ਤਨਸਨ ਕਲਗੀ ਤਰ ਪਾਤਸ਼ਾ ਜਿਨ੍ਹਾਂ ਨੇ ਭਾਈ ਜੀਵਨ ਸਿੰਘ ਦਾ ਮੰਡੇ ਦੀ ਪੌਲ ਹੈ ਜਿਹੜੀ ਹਰ ਸਮੇਂ ਹਰ ਰੁੱਤ ਹਰ ਵਕਤ ਸ਼ਕੀ ਵੀ ਜਾ ਸਕਦੀ ਹੈ ਤੇ ਸਾਰਿਆਂ ਵਾਸਤੇ ਖੰਡੇ ਦੀ ਪੌਲ ਹੈਗੀ ਵੀ ਇੱਕੋ ਜੀ ਆਹ ਫਰਕ ਹੈ ਵੱਖਰੀ ਗੱਲ ਹੈ ਸਾਡੇ ਅੱਜ ਬਾਟੇ ਵੀ ਅਗਲਿਆਂ ਨੇ ਵੰਡ ਦਿੱਤੇ ਮੈਂ ਵੀ ਸਖਾ ਨੂੰ ਡੇਰਿਆਂ ਵਿੱਚ ਵੱਖਰਾ ਜ਼ਿੰਮੇਦਾਰਾਂ ਨੂੰ ਵੱਖਰਾ ਬੀਬੀਆਂ ਨੂੰ ਵੱਖਰਾ ਅੱਜ ਡੇਰਿਆਂ ਵਿੱਚ ਵੱਖਰੇ ਵੱਖਰੇ ਖੰਡੇ ਦੀ ਪੌਲ ਸ਼ਿਕਾਇਤ ਜਿਹੜੀ ਮਜਬੀ ਸਿਕ ਬਾਟੇ ਨੂੰ ਹੱਥ ਲੱਗ ਜਾਏ ਤੇ ਅਗਲੇ ਇੱਥੋਂ ਤੱਕ ਕਹਿੰਦੇ ਨੇ ਵੀ ਇਹ ਬਾਟੇ ਨੂੰ ਪਹਿਲਾਂ ਅੱਗ ਵਿੱਚ ਸਾੜੋ ਇਹਨੂੰ ਮਾਂਜੋ ਚੰਗੀ ਤਰ੍ਹਾਂ ਇਹ ਵਰਤਨਯੋਗ ਨਹੀਂ ਹੈਗਾ ਮੈਂ ਤਾਂ ਕਦੀ ਕਦੀ ਸੋਚਦਾ ਧਨਸਨ ਕਲਗੀਧਰ ਪਾਤਸ਼ਾਹ ਜਿਨ੍ਹਾਂ ਨੇ ਭਾਈ ਜੀਵਨ ਸਿੰਘ ਦਾ ਮੱਥਾ ਚੁੰਮਿਆ ਤੇ ਛਾਤੀ ਨਾਲ ਲਾ ਕੇ ਆਖਿਆ ਰੰਗਰੇਟਾ ਗੁਰੂ ਦਾ ਬੇਟਾ ਪਿਆਰ ਕੀਤਾ ਅੱਜ ਅਸੀਂ ਕਿੱਥੇ ਖਲੋਤੇ ਆ ਜੀ ਜਿਸ ਜਾਤ ਪਾਤ ਚੋਂ ਜਿਸ ਦਲਦਲ ਚੋਂ ਸਾਡੇ ਪਾਤਸ਼ਾਹ ਜੀ ਸਾਨੂੰ 239 ਸਾਲ ਦਾ ਸਮਾਂ ਲਾ ਕੇ ਕੱਢ ਕੇ ਗਏ ਸ਼ੁਕਰ ਕਰੋ ਕਿ ਸਾਡੇ ਵਰਗੇ ਲੋਕ ਉਦੋਂ ਮੌਜੂਦ ਨਹੀਂ ਸੀ ਨਹੀਂ ਤੇ ਸਾਡੇ ਵਰਗਿਆਂ ਤੇ ਭਗਤ ਰਦਾਸ ਵਰਗੇ ਮਹਾਂਪੁਰਖ ਦੀ ਬਾਣੀ ਵੀ ਗੁਰੂ ਅਰਜਨ ਸਾਹਿਬ ਜੀ ਨੂੰ ਦਰਜ ਨਹੀਂ ਸੀ ਵਿੱਚ ਕਰਨ ਦੇਣੀ ਨਹੀਂ ਤੇ ਲੋਕਾਂ ਨੇ ਕਿਹਾ ਸੀ ਮਹਾਰਾਜ ਇਹ ਤਾਂ ਲੋਕਾਂ ਦੀਆਂ ਟੁੱਟੀਆਂ ਜੁੱਤੀਆਂ ਗਣਦੇ ਨੇ ਇਹ ਤੇ ਮਰੇ ਹੋਏ ਪਸ਼ੂਆਂ ਦੀ ਖਾਲੂ ਤਾਰਦੇ ਨੇ ਮਹਾਰਾਜ ਇਹ ਤੇ ਚਮੜੇ ਦਾ ਕੰਮ ਕਰਨ ਵਾਲੇ ਨੇ ਮਹਾਰਾਜ ਸੱਚਿਆ ਪਾਤਸ਼ਾਹ ਤੁਸੀਂ ਚੰਮ ਦਾ ਕੰਮ ਕਰਨ ਵਾਲੇ ਮਹਾਂਪੁਰਖ ਨੂੰ ਉਸ ਮਹਾਨ ਸਥਾਨ ਦੇ ਉੱਤੇ ਬਿਰਾਜਮਾਨ ਕਰ ਦਿੱਤਾ ਜਿਹਨੂੰ ਅਸੀਂ ਅੱਜ ਜੁਗੋ ਜੁਗਾ ਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਉਹ ਸਿੱਖੋ ਤੁਹਾਡੇ ਅੱਗੇ ਤਰਲਾ ਹੈ। ਬੇਨਤੀ ਹੈ ਇੱਕ ਵਾਰ ਅੱਖਾਂ ਮੀਟਣ ਤੋਂ ਪਹਿਲਾਂ ਨਾ ਆਪਣੇ ਗੁਰੂ ਦੀ ਬਾਣੀ ਪੜ੍ਹ ਲਓ। ਕਿਤੇ ਨਾ ਹੋਵੇ ਸਾਨੂੰ ਅਸੀਂ ਗੁਰੂ ਦੇ ਨਾਲ ਅੱਖਾਂ ਮਲਾਉਣ ਜੋਗੇ ਨਾ ਰਹੀਏ। ਗੁਰੂ ਕਹੇ ਤੁਸੀਂ ਹਨੇਰਾ ਢੋਈ ਗਏ ਜੇ। ਤਾਨੂੰ ਜਬਜੀਤ ਸਿੰਘ ਦੀ ਪਹਿਲੀ ਪੌੜੀ ਦੇ ਅਰਥ ਤੱਕ ਨਹੀਂ ਆਉਂਦੇ ਵੀ ਸੋਚਾ ਸੋਚਣਾ ਹੋਵੇ ਜੇ ਸੋਚੀ ਲਖਵਾਰ ਦੇ ਕੀ ਅਰਥ ਨੇ ਤਿੰਨ ਕਰਮਕਾਂਡ ਜਿਹੜੇ ਇਸ ਦੇਸ਼ ਵਿੱਚ ਬੇਪਰ ਸਭ ਤੋਂ ਵੱਧ ਲੋਕਾਂ ਕੋਲੋਂ ਜ਼ੋਰ ਦੇ ਕੇ ਕਰਾਉਂਦਾ ਸੀ ਪਤਾ ਕਿਹੜੇ ਵੀ ਤਾਨੂੰ ਪਾਣੀ ਨਾਲ ਸਾਫ਼ ਕਰੋ ਤੁਹਾਡਾ ਸਰੀਰ ਪਵਿੱਤਰ ਹੋ ਜਾਏਗਾ ਜੀਵਨ ਪਵਿੱਤਰ ਹੋ ਜਾਏਗਾ ਮਹਾਰਾ ਨੇ ਜਬਜੀਤ ਸਿੰਘ ਦੀ ਪਹਿਲੀ ਪੌੜੀ ਤੇ ਪਹਿਲੀ ਪੌੜੀ ਦੀ ਪਹਿਲੀ ਤੋਗ ਵਿੱਚ ਪਤਾ ਕੀ ਆਖਿਆ ਸੋਚਾ ਸੋਚਣਾ ਹੋਵੇਈ ਜੇ ਸੋਚੀ ਲਖ ਵਾਰ ਸਰੀਰ ਨੂੰ ਬਾਹਰੋਂ ਲੱਖਾਂ ਵਾਰ ਵੀ ਸਾਫ਼ ਕਰ ਲੋ ਤੇ ਸੁੱਚਾ ਕਰ ਲੋ ਬਾਹਰੋਂ ਸਰੀਰ ਨੂੰ ਸੁੱਚੇ ਕਰਨ ਦੇ ਨਾਲ ਮਨ ਸਾਫ਼ ਨਹੀਂ ਹੋਏਗਾ ਇਹ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਪੌੜੀ ਦੀ ਪਹਿਲੀ ਧੋਕ ਹੈ ਜਿੰਨੇ ਵੀ ਵਿਦਵਾਨਾਂ ਨੇ ਟੀਕੇ ਕਹਤੇ ਜਾ ਕੇ ਕੋਈ ਆਪ ਪੜ ਲਓ ਜੇ ਮੇਰੇ ਤੇ ਕੋਪਰ ਲਿਖਾਇ ਤੇ ਉਥੇ ਲਿਖਿਆ ਸੋਚਾ ਸੋਚ ਨਾ ਹੋਵੇ ਜੇ ਸੋਚੀ ਲਖ ਵਾਰ ਦੂਜਾ ਕਰਮ ਸੀ ਚੁੱਪ ਰਹਿਣਾ ਵੇ ਇਦਾਂ ਚੁੱਪ ਕਰਕੇ ਸਮਾਧੀ ਲਾ ਲੋ ਰੱਬ ਮਿਲਦਾ ਹੈ ਮਰ ਨੇ ਕਿਹਾ ਚੁੱਪ ਐ ਚੁੱਪ ਨਾ ਹੋਈ ਜੇ ਲਾਏ ਰਹਾ ਮਲੋ ਤੁਸੀਂ ਇਦਾਂ ਅੱਖਾਂ ਮੀਟ ਕੇ ਚੁੱਪ ਵੀ ਕਰ ਜੋਗੇ ਮਨ ਤੇ ਅੰਦਰ ਰੌਲਾ ਪਾ ਰਿਹਾ ਹੈ ਮਨ ਤੇ ਅੰਦਰ ਸ਼ੋਰ ਪਾ ਰਿਹਾ ਤਾਂ ਤੇ ਮਰ ਨੇ ਕਹਿਣਾ ਪਿਆ ਸੀ ਇੱਕ ਵਣਖੰਡ ਬੈਸੇ ਜਾਏ ਸਾਧਨਾ ਦੇਵਹੀਂ ਇੱਕ ਜੰਗਲਾਂ ਚਲੇ ਗਏ ਵਣਖੰਡ ਵੀ ਚਲੇ ਗਏ ਸਾਧਨਾ ਦੇਵੀ ਸਾਧ ਕਹਿੰਦੇ ਨੇ ਆਵਾਜ਼ ਦੇਣੀ ਮੂੰਹ ਨਹੀਂ ਸੀ ਬੋਲਦੇ ਹੁਣ ਕਦੀ ਸੋਚ ਕੇ ਵੇਖਿਓ ਕੋਈ ਬੰਦਾ ਬੋਲਦਾ ਨਾ ਨਾ ਹੋਵੇ ਉਹਦਾ ਇਲਾਜ ਕਰਾਉਨੇ ਆ ਵੀ ਇਹ ਕੋਈ ਸ਼ਬਦ ਬੋਲੇ ਜਦੋਂ ਪਹਿਲੀ ਵਾਰ ਬੱਚਾ ਕੋਈ ਸ਼ਬਦ ਬੋਲਦਾ ਨਾ ਮਾਂ ਬਾਪ ਵਾਸਤੇ ਉਹ ਤੋਂ ਵੱਧ ਖੁਸ਼ੀ ਦਾ ਹੋਰ ਕੋ ਦਿੰਨੀ ਹੁੰਦਾ ਕਹਿੰਦੇ ਸ਼ੁਕਰ ਆ ਸਾਡੇ ਬੱਚੇ ਨੇ ਪਹਿਲਾ ਸ਼ਬਦ ਬੋਲਿਆ ਬੱਚਾ ਬੋਲਦਾ ਸਾਨੂੰ ਚੰਗਾ ਲੱਗਦਾ ਜਿਨ੍ਹਾਂ ਦੇ ਕੋਲ ਜ਼ੁਬਾਨ ਹੈ ਉਹ ਬੋਲਦੇ ਤੇ ਚੰਗੇ ਲੱਗਦੇ ਨੇ ਪਰ ਇਹ ਤੇ ਧਰਮ ਦੇ ਨਾਂ ਤੇ ਚੁੱਪ ਵੀ ਕੀਤਾ ਗਿਆ ਮੋਨੀ ਵੀ ਬਣੇ ਗਏ ਮੋਨਮਰਤ ਵੀ ਰੱਖੇ ਗਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਆਖਿਆ ਇੱਕ ਵਣਖੰਡ ਵੈਸੇ ਜਾਏ ਇੱਕ ਵਣ ਜੰਗਲਾਂ ਵਿੱਚ ਖੰਡ ਟੁਕੜਿਆਂ ਵਿੱਚ ਚਲੇ ਗਏ ਪਹਾੜਾਂ ਦੀਆਂ ਕੰਧਾਂ ਤੇ ਲੋਕਾਂ ਦੇ ਚੁੱਪ ਕਰ ਗਏ ਜਦੋਂ ਬੋਲਣ ਦਾ ਵਕਤ ਸੀ ਮੂੰਹ ਸੀ ਲਿਆ ਆਪਣਾ ਵੀ ਬੋਲਣਾ ਨਹੀਂ ਤੁਮਾਰਾ ਇਹਨੇ ਕਹਿਣਾ ਪਿਆ ਬੋਲ ਸੋ ਤਰਮੜਿਆ ਮੋਣ ਕਾ ਤ ਧਾਰੀ RAM ਤੂੰ ਮੋਨੀ ਕਿਉਂ ਬਣ ਗਿਆ ਭਈ ਤੇਰੇ ਸਾਹਮਣੇ ਕਤਲ ਹੋ ਰਿਆ ਨੇ ਤੇਰੇ ਸਾਹਮਣੇ ਰਾਜਾ ਪਰਜਾ ਨੂੰ ਖਾਰਿਆ ਕੱਲ ਆਈ ਕੁੱਤੇ ਮੁਹੀ ਇਹ ਲੁਕਾਈ ਕੁੱਤੇ ਮੁਹੀ ਹੋ ਗਈ ਕੱਲ ਆਈ ਕੁੱਤੇ ਮੁਹੀ ਤੋਂ ਇਹ ਸ਼ਬਦ ਭਾਈ ਗੁਰਦਾਸ ਨੂੰ ਲਿਖਣੇ ਪਏ ਰਾਜੇ ਪਾਪ ਕੁਮਾਮ ਦੇ ਉਲਟੀ ਵਾੜ ਖੇਤ ਕੋ ਖਾਈ ਰਾਜੇ ਪਾਪ ਕਰਨ ਲੱਗ ਪਏ ਜਿਹੜੀ ਵਾੜ ਨੇ ਫਸਲ ਦੀ ਰਾਖੀ ਕਰਨੀ ਉਹ ਵਾੜ ਹੀ ਫਸਲ ਨੂੰ ਖਾਣ ਲੱਗ ਪਈ ਮਹਾਰਾਜ ਨੇ ਫਿਰ ਆਵਾਜ਼ ਬੁਲੰਦ ਕੀਤੀ ਸਮਝਾਇਆ ਲੋਕਾਂ ਨੂੰ ਇੱਕ ਲਾਂਬੰਦ ਇੱਕ ਤਰੀਕਾ ਪੈਦਾ ਕੀਤਾ ਜਾਗੇ ਪੰਜਵੇਂ ਜੰਮੇ ਤੱਕ ਇੱਕ ਵੀ ਜੰਗ ਕਿਸੇ ਗੁਰੂ ਪਾਸ਼ਾ ਨੇ ਨਹੀਂ ਲੜੀ ਛੇਵੇਂ ਪਾਸ਼ਾ ਨੇ ਚਾਰ ਜੰਗਾਂ ਲੜੀਆਂ ਪਹਿਲੀ ਜੰਗ ਵਿੱਚ ਬਾਬਾ ਤਿਆਗਮਲ ਜੀ ਨੇ ਤੇਗ ਦੇ ਜੋਰ ਵਿਖਾਏ ਜਿਨ੍ਹਾਂ ਨੂੰ ਅਸੀਂ ਅੱਜ ਸਤਕਾਰ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਹਾਂ ਜਦੋਂ ਪਹਿਲੀ ਜੰਗ ਵਿੱਚ ਕਰਤਾਰਪੁਰ ਦੀ ਜੰਗ ਵਿੱਚ ਉਹਨਾਂ ਨੇ ਤੇਗ ਦੇ ਜੋਰ ਵਿਖਾਏ ਨਾ ਤੇ ਮੀਰੀ ਪੀਰੀ ਦੇ ਮਾਲਕ ਧੰਗੁਰੂ ਹਰਗੋਬਿੰਦ ਪਾਸ਼ਾ ਜੀ ਤੱਕ ਰਹੇ ਸਨ ਵੇਖ ਰਹੇ ਸਨ ਕਿ ਛੋਟੀ ਉਮਰ ਵਿੱਚ ਤੇਗਦੇ ਜਾਓਰ ਇੱਕ ਚੀਜ਼ ਨੋਟ ਕਰਿਓ ਜਿਹੜੇ ਤੇਗਦੇ ਜ਼ੋਰ ਵਖਾ ਸਕਦੇ ਹੋਣ ਉਹਨਾਂ ਨੇ ਆਪਣਾ ਸੀਸ ਦਾ ਕਲਮ ਕਰਵਾ ਲਿਆ ਦਿੱਲੀ ਦੀ ਧਰਤੀ ਤੇ ਐਸੇ ਨੁਕਤੇ ਨੂੰ ਸਮਝਿਓ ਕਈ ਵਰੀ ਨਾ ਸਬਰ ਦੇ ਨਾਲ ਪੁੱਟਿਆ ਹੋਇਆ ਕਦਮ ਵੱਡੀਆਂ-ਵੱਡੀਆਂ ਹਕੂਮਤਾਂ ਦੀਆਂ ਜੜ੍ਹਾਂ ਉਖੇੜ ਜਾਂਦਾ ਆਪਣੇ ਪਿੰਡੇ ਤੇ ਜਦੋਂ ਕਸ਼ਟ ਸਿਆ ਜਾਂਦਾ ਨਾ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੇ ਪਿੰਡੇ ਦੇ ਸਾਰੇ ਕਸ਼ਟ ਸਹੇ ਉਹਨਾਂ ਨੇ ਸੀਸ ਤੇ ਤਤਾਰੇਤਾ ਪਾਇਆ ਗਿਆ ਦੇਗ ਵਿੱਚ ਮਹਾਰਾਜ ਨੂੰ ਉਬਾਲਾ ਦਿੱਤਾ ਗਿਆ ਮਹਾਰਾਜ ਦਾ ਸਰੀਰ ਛਾਲੇ ਛਾਲੇ ਹੋ ਗਿਆ ਪਰ ਸੀ ਤੱਕ ਨਹੀਂ ਗੁਰਦੇਵ ਨੇ ਉਚਾਰੀ ਇਹ ਤਵਾਰਿਕ ਦੇ ਪੰਨੇ ਦੱਸਦੇ ਨੇ ਪਰ ਉਸ ਸਬਰ ਨੇ ਉਸ ਸਬਰ ਨੇ ਇੱਕ ਵਾਰੀ ਹਕੂਮਤ ਦੀਆਂ ਜੜਾਂ ਲਾ ਕੇ ਰੱਖ ਦਿੱਤੀਆਂ ਮੀਰੀ ਪਿਰ ਦੇ ਮਾਲਕ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਉਸ ਤੋਂ ਬਾਅਦ ਕੋੜ ਸਵਾਰੀ ਸ਼ਾਸਤਰ ਵਿਦਿਆ ਹਰ ਇੱਕ ਚੀਜ਼ ਨਪੁੰਨ ਵੈਸੇ ਤੇ ਗੁਰੂ ਅਰਜਨ ਸਾਹਿਬ ਇਹ ਸਾਰਾ ਕੁਝ ਮੀਰੀ ਪੀਰ ਦੇ ਮਾਲਕ ਨੂੰ ਆਪਣੇ ਹੱਥੀ ਕਰ ਗਏ ਸਨ ਕੋੜ ਸਵਾਰੀ ਸ਼ਾਸਤਰ ਵਿਦਿਆ ਸਭ ਕੁਝ ਸਵਾ ਕੇ ਗਏ ਸਨ ਪਰ ਅੱਜ ਹੌਲੀ ਹੌਲੀ ਸਾਡੇ ਕਰਾਂ ਚੋਂ ਸਭ ਕੁਝ ਲੋਪ ਹੋ ਗਿਆ ਗੁਰੂ ਹਰਗੋਬਿੰਦ ਪਾਸ਼ਾ ਮਹਾਰਾਜ ਜੀ ਦੀ ਏਜ 10 11 ਸਾਲ ਦੀ ਸੀ ਜਦੋਂ ਬਾਬਾ ਬੁੱਢਾ ਜੀ ਦੇ ਨਾਲ ਬਹਿ ਕੇ ਬਾਣੀ ਦੀ ਵਿਚਾਰ ਕਰਨ ਲੱਗ ਪਏ ਸਨ ਮਾਰੇ ਅੱਜ ਆਪਾਂ ਪੂਨੇ ਕਰਾਂ ਦੇ ਵਿੱਚ ਧਿਆਨ ਅੱਜ ਕਿੰਨੀਆਂ ਮਾਵਾਂ ਆਪਣੇ ਬੱਚਿਆਂ ਨਾਲ ਬਹਿ ਕੇ ਸ਼ਾਮਾਂ ਨੂੰ ਕਹਿੰਦੇ ਆ ਪੁੱਤਰ ਆਪਾਂ ਸੋਦਾ ਰੈ ਰਾਸ ਦਾ ਪਾਠ ਕਰ ਲਈਏ ਆ ਪੁੱਤਰ ਆਪਾਂ ਜਪਜੀ ਸਾਹਿਬ ਦਾ ਰਲ ਕੇ ਪਾਠ ਕਰੀਏ ਆਪਾਂ ਰਲ ਕੇ ਨਿਤਨੇਮ ਕਰੀਏ ਆਪਾਂ ਗੁਰੂ ਰਣ ਸਾਹਿਬ ਜੀ ਦੇ ਚਰਨੀ ਲੱਗੇ ਕਦੀ ਇੱਕ ਵਾਰ ਸੋਚ ਕੇ ਵੇਖਿਓ ਦੇ ਤਾਰੇ ਗੁਰੂ ਡੰਬ ਵਧਣ ਦਾ ਕਾਰਨ ਕੀ ਸੀ ਖਾਲੀ ਥਾਂ ਦੇ ਕਿਸੇ ਨੇ ਭਰਨੀ ਹੈ ਨਾ ਪਿਆਰਿਓ ਜਦੋਂ ਤੁਸੀਂ ਕੁਝ ਨਹੀਂ ਕਰੋਗੇ ਅਗਲਾ ਕਿਸੇ ਨਾ ਕਿਸੇ ਬੰਨੇ ਤੇ ਜਾਏਗਾ ਹੀ ਨਾ ਆਪ ਗੁਰਬਾਣੀ ਪੜੋ ਸਾਨੂੰ ਸਮਝ ਆਏ ਫਿਰ ਉਸ ਤੋਂ ਬਾਅਦ ਇਹ قافلہ چلਦਾ ਗਿਆ ਮਹਾਰਾਜ ਬਾਣੀ ਦੀ ਵਿਚਾਰ ਅੱਗੇ ਕਰਦੇ ਗਏ ਸਮਝਾਉਂਦੇ ਗਏ ਕਿ ਕਿਦਾਂ ਸਿੱਖ ਨੇ ਸ਼ਬਦ ਨਾਲ ਜੁੜਨਾ ਹੈ ਕਿਵੇਂ ਸਿੱਖੀ ਵਿਚਾਰਧਾਰਾ ਨੂੰ ਆਪਣੇ ਅੰਦਰ ਲੈ ਕੇ ਆਉਣਾ ਹੈ ਤੁਮਾਰਾ ਇਹ ਕਹਿੰਦੇ ਨੇ ਦੁਆਦ ਸੀ ਦਾਨ ਨਾਮ ਇਸ਼ਨਾਨ ਇਸ਼ਨਾਨ ਦਾ ਅਰਥ ਕੀ ਹੈ ਮਨ ਨੂੰ ਪਵਿੱਤਰ ਕਰਨਾ ਤੇ ਸਾਬ ਨੇ ਪਤਾ ਕੀਆ ਕਿ ਆ ਭਾਂਡਾ ਆਸ਼ਾ ਸੋਏ ਜੋਤਿਸ ਭਾਵ ਸੀ ਇੱਥੇ ਭਾਂਡੇ ਦਾ ਅਰਥ ਪਤਾ ਕੀ ਹੈ ਹਿਰਦਾ ਜਿਵੇਂ ਭਾਂਡੇ ਚ ਆਪਾਂ ਕੋਈ ਵਸਤੂ ਪਾਉਣੇ ਹਿਰਦਾ ਆਪਣਾ ਭਾਂਡਾ ਵਾ ਜਿਵੇਂ ਆਪਾਂ ਇਤੋਂ ਕੋਈ ਚੀਜ਼ ਲੈ ਕੇ ਜਾਣੀ ਹੋਵੇ ਦਾਲ ਲੈ ਕੇ ਜਾਣੀ ਹੋਵੇ ਤੇ ਭਾਂਡੇ ਚ ਪਾ ਕੇ ਖੜਾਂਗੇ ਨਾ ਤੇ ਜੇ ਆਪਾਂ ਇਤੋਂ ਕੋਈ ਸਿੱਖਿਆ ਨਾਲ ਲੈ ਕੇ ਜਾਣੀ ਹੈ ਤੋ ਹਿਰਦੇ ਦੇ ਭਾਂਡੇ ਜਾਣੀ ਹੈ ਮਹਾਰਾ ਜੀ ਕਹਿੰਦੇ ਭਾਂਡਾ ਹੱਸ਼ਾ ਸੋਏ ਸਰੀਰ ਇਹ ਹਿਰਦੇ ਦਾ ਭਾਂਡਾ ਉਹੋ ਹੀ ਚੰਗਾ ਹੈ ਜੋ ਤਿਸ ਭਾਵ ਸੀ ਜਿਹੜਾ ਮੇਰੇ ਮਾਲਕ ਨੂੰ ਪਾ ਗਿਆ ਭਾਂਡਾ ਆਤਮ ਲੀਣ ਤੋਤਾ ਛਾਣਾ ਹੋਈ ਸੀ ਕੋਈ ਦੁਨੀਆ ਦਾ ਐਸਾ ਭਾਂਡਾ ਹੈਗਾ ਜਿਹੜਾ ਮੈਲਾ ਹੋਵੇ ਤੇ ਤੋਤਿਆਂ ਸਾਫ ਨਾ ਹੋਵੇ ਮਹਾਰਾ ਕਹਿੰਦੇ ਭਾਂਡਾ ਆਤਮ ਲੀਣ ਤੋਤਾ ਛਾਣਾ ਹੋਵੇ ਸੀ ਪਾਂਡਾ ਜਿੰਨਾ ਮਰਜੀ ਮੈੜਾ ਹੋ ਜੇ ਉਹਨੂੰ ਮਾਂਜਦੀਏ ਧੋਈਏ ਗਰਮ ਪਾਣੀ ਪਾਈਏ ਤੇ ਫੇਰ ਸਾਫ ਹੋ ਜਾਂਦਾ ਇੱਥੇ ਮਾਰਾ ਕਹਿੰਦੇ ਪਾਂਡਾ ਆਤਮ ਮਲੀਨ ਤੋਤਾ ਇਹ ਕਿਹੜੇ ਪਾਂਡੇ ਦੀ ਗੱਲ ਕਰ ਰਹੇ ਮਹਾਰਾਜ ਉਹ ਹਿਰਦੇ ਦਾ ਪਾਂਡਾ ਹੈ ਜਿਹੜਾ ਬਾਹਰੋਂ ਜਿੰਨਾ ਮਰਜੀ ਤੂੰ ਧੋਣ ਦਾ ਯਤਨ ਕਰ ਬਾਹਰੋਂ ਧੋਣ ਨਾਲ ਤੇ ਹਿਰਦੇ ਦਾ ਪਾਂਡਾ ਸਾਫ ਨਹੀਂ ਹੋਣਾ ਜੇ ਤੇਰੇ ਹਿਰਦੇ ਨੂੰ ਕੋਈ ਸਾਫ ਕਰ ਸਕਦਾ ਹੈ ਤੇ ਉਹ ਗੁਰੂ ਪਾਤਸ਼ਾਹ ਦੀ ਸੱਚੀ ਸੁੱਚੀ ਸਿੱਖਿਆ ਤੇ ਗੁਰਬਾਣੀ ਹੈ ਪਿਆਰਿਓ ਜਿਉਂ-ਜਿਉਂ ਗੁਰਬਾਣੀ ਪੜਾਂਗੇ ਸਾਡੇ ਮਨ ਦੀ ਮੈਲ ਉਤਰੇਗੀ ਤਾਂ ਹੀ ਤੇ ਆਖਿਆ ਸੀ ਮਾਰੇ ਨੂੰ ਚਰਨ ਸਾਧ ਕੇ ਧੋਏ ਧੋਏ ਪੀਓ ਅਰਪ ਸਾਧ ਕੋ ਆਪਣਾ ਜਿਓ ਆਪਣੇ ਗੁਰੂ ਦੇ ਚਰਨਾਂ ਨੂੰ ਆਉਣ ਆਪਾਂ ਕੀ ਕਰ ਰਹੇ ਸਾਰੇ ਆਪਣੇ ਗੁਰੂ ਦੇ ਚਰਨਾਂ ਨੂੰ ਧੋ ਕੇ ਪੀ ਰਹੇ ਆ ਆਪਣੇ ਤੇ ਗੁਰੂ ਦੇ ਵਿਚਾਰਾਂ ਨੂੰ ਵਸਾਰੇ ਆ ਤੁਹਾਮਾਰਾ ਇਹ ਕਹਿੰਦੇ ਨੇ ਦੁਆਦਸੀ দান ਨਾਮ ਇਸ਼ਨਾਨ ਹਰ ਕੀ ਭਗਤ ਕਰੋ ਤਜ ਮਾਨ ਹਰੀ ਦੀ ਭਗਤੀ ਕਰੋ ਕੀ ਕਰਕੇ ਹੰਕਾਰ ਛੱਡ ਕੇ ਜਦੋਂ ਤੁਸੀਂ ਭਗਤੀ ਕਰੋ ਰੱਬ ਦਾ ਨਾਮ ਲਓ ਈਗੋ ਨਾ ਹੋਵੇ ਕਿ ਮੈਂ ਇਹਨੇ ਪਾਠ ਕੀਤੇ ਐ ਮੈਂ ਗੁਰਦੁਆਰੇ ਜਾਣਾ ਮੇਰੇ ਵਰਗਾ ਗਿਆਨੀ ਕੋਈ ਨਹੀਂ ਮੇਰੇ ਵਰਗਾ ਧਿਆਨੀ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਤੇਰੇ ਨਾਲ ਕੋਈ ਵਿਚਰੇ ਤੇਰੇ ਨਾਲ ਕੋ ਰਵੇ ਤੇਰਾ ਪਰਿਵਾਰ ਤੇਰਾ ਆਂਡ ਗਵਾਂ ਦੱਸੇ ਇਹ ਬਾਣੀ ਪੜਦਾ ਨਹੀਂ ਇਹ ਬਾਣੀ ਨੂੰ ਜਿਉਂਦਾ ਹੈ ਇਹ ਗੁਰਬਾਣੀ ਬਣੀਏ ਹੈ ਇਹਨੇ ਗੁਰੂ ਦੇ ਸ਼ਬਦਾਂ ਨੂੰ ਆਪਣੇ ਅੰਦਰ ਕਮਾ ਲਿਆ ਹੈ ਹਰ ਕੀ ਭਗਤ ਕਰੋ ਤਜਮਾਨ ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ ਹੁਣ ਆਪਾਂ ਕੀ ਕਰ ਰਹੇ ਆ ਜੀ ਅੰਮ੍ਰਿਤ ਪਾਨ ਕਰ ਰਹੇ ਆ ਕਿੱਥੇ ਸਾਹ ਸੰਗਤ ਵਿੱਚ ਬਹਿ ਕੇ ਪੰਜਾ ਪਿਆਰਿਆਂ ਦੇ ਕੋਲ ਖੰਡੇ ਦੀ ਪੌ ਲੈ ਕੇ ਸਿੱਖ ਨੇ ਰੋਜ਼ ਹੀ ਅੰਮ੍ਰਿਤ ਪਾਨ ਕਰਨਾ ਹੈ ਸਿੱਖ ਨੇ ਰੋਜ਼ ਹੀ ਅੰਮ੍ਰਿਤ ਪੀਣਾ ਹੈ ਸਵੇਰੇ ਪੀਣਾ ਹੈ ਦੁਪਹਿਰੇ ਪੀਣਾ ਸ਼ਾਮੀ ਪੀਣਾ ਉਠਤ ਬੈਠਤ ਸੋਵਤ ਧਈ ਹੈ ਮਾਰਗ ਚਲਤ ਹਰੇ ਹਰ